ਅੱਛਾ, ICE ਦੀ ਜਿਹੜੀ ਅ, ਗੱਲ ਕਰਦੇ ਆ ਅਗਲੀ ਅਟਰਨੀ terkiana ਜੀ, ICE ਨੇ ਕਰੰਟ ਤੇ ਪੋਟੈਂਸ਼ੀਅਲ ਜਿਹੜਾ ਵਿਕਟਮ ਬੇਸਡ ਬੈਨੀਫਿਟਸ ਆ, ਉਹਦੇ ਤੇ ਨਵੀਂ ਗਾਈਡੈਂਸ ਇਸ਼ੂ ਕੀਤੀ। ਕੀ ਕਹਿ ਰਹੇ ICE ਵਾਲੇ ਹੁਣ ਇਸ ਦੇ ਉੱਤੇ?
ਇਹ ਖਬਰ ਬਿਲਕੁਲ ਧਿਆਨ ਨਾਲ ਸੁਣਿਓ। ਇਹ ਖਬਰ ਨੂੰ ਦੇਖ ਕੇ ਬੜੇ ਬੰਦੇ ਮਚਨੇ ਵੀ ਆ ਤੇ ਸਾਨੂੰ ਕੋਈ ਝੱਕਾ ਨਹੀਂ ਇਸ ਖਬਰ ਨੂੰ ਕਰਨ ਦਾ।
ਹੂੰ।
ਕੀ ਸੀਗਾ ਕਿ ICE ਵਾਲਿਆਂ ਨੇ ਗਾਈਡੈਂਸ ਹੁਣ ਇਸ਼ੂ ਕਰਤੀ, ਠੀਕ ਆ। ਕੀ ਸੀਗਾ ਰਾਜਕਰਨ ਜੀ ਕਿ ਵੀਡੀਓ ਵੀ ਆਪਾਂ ਪਾਈਆਂ ਕਿ ਯਾਰ ਵਾਵਾ ਦਾ ਫਰਾਡ ਹੋ ਰਿਹਾ ਵਾ, ਠੀਕ ਆ, ਯੂ ਵੀਜ਼ੇ ਦਾ ਫਰਾਡ, ਐਸ I ਜੇ ਜਿਹੜੇ ਜੁਵੀਨਾਈਲ ਵਾਲੇ ਆ ਉਹਦੇ ਵਿੱਚ ਫਰਾਡ ਹੋ ਰਿਹਾ ਵਾ। ਤੇ ਲੋਕੀ ਕੀ ਕਹਿੰਦੇ ਸੀਗੇ ਕਿ ਲੈ ਯਾਰ ਇਹ ਐਵੇਂ ਹੀ ਬੋਲਦੇ ਆ, ਕੁਛ ਨਹੀਂ ਹੁੰਦਾ। ਸੋ ਆਪਣੀ ਜਿਹੜੀ ਮੈਂ ਖੁਦ ਵੀਡੀਓ ਉੱਤੇ ਬਣਾਈ ਸੀਗੀ, ਆਪਣੀ ਸ਼ਾਰਟ ਵੀਡੀਓ ਵੀ ਟਿਕਟੌਕ ਤੇ, ਉਹਦੇ ਵਿੱਚ ਵੀ ਕੀ ਹੁੰਦਾ ਕਿ ਇੱਕ ਅੱਧਾ ਜੋਕਰ ਜਿਹੜਾ ਹੁੰਦਾ ਹੀ ਆ ਆਪਣਾ ਕਮੈਂਟਾਂ ਦੇ ਵਿੱਚ, ਲੈ ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ,
ਹੂੰ ਹੂੰ
ਸੁਣਿਆ ਹੁਣ ਧਿਆਨ ਨਾਲ, ਕੁਛ ਨਹੀਂ ਹੋਣ ਵਾਲੇ ਜਿਹੜੇ ਸੀਗੇ। ਸੋ ਕੀ ਸੀਗਾ ਕਿ ਕਾਫੀ ਲੋਕ ਉਹਨਾਂ ਨੇ ਕੀ ਸੀਗਾ ਕਿ ਪਹਿਲਾਂ ਉਹਨਾਂ ਨੇ ਖਬਰ ਦਿੱਤੀ ਸੀ ਕਿ ਨਿਊਯਾਰਕ ਵਾਲੇ ਏਰੀਏ ਦੇ ਵਿੱਚੋਂ ਦੀ ਤੇ ਮੈਰੀਲੈਂਡ ਤੇ ਮੈਸੇਚੂਸੈਟਸ, ਇਹ ਤਿੰਨ ਏਰੀਏ ਦੇ ਵਿੱਚੋਂ ਦੀ ਵਾਵਾ ਦੀਆਂ ਫਾਈਲਿੰਗਾਂ ਬਹੁਤ ਜ਼ਿਆਦਾ ਹੈਗੀਆਂ ਕੰਪੇਅਰ ਟੂ ਬਾਕੀ ਸਾਰੀ ਕੰਟਰੀ।
ਹੂੰ ਹੂੰ ਹੂੰ
ਵਾਵਾ ਦੇ ਵਿੱਚ ਯੂ ਐਸ ਸਿਟੀਜ਼ਨ ਜਾਂ ਗ੍ਰੀਨ ਕਾਰਡ ਤੁਹਾਡੇ ਨਾਲ ਧੱਕਾ ਕਰਦਾ, ਠੀਕ ਹੈ। ਤੇ ਤੁਸੀਂ ਇਹ ਦੱਸੋ ਕਿ ਪੂਰੇ ਕੰਟਰੀ ਦੇ ਵਿੱਚ ਮਤਲਬ ਕੀ ਹੈਗਾ ਕਿ ਇੱਥੇ ਹੁਣ ਇਦਾਂ ਤਾਂ ਨਹੀਂ ਹੈਗਾ ਕਿ ਇੱਥੇ ਮਾੜੇ ਬੰਦੇ ਰਹਿੰਦੇ ਤੇ ਤਾਂ ਕਰਕੇ ਇੱਥੇ ਵਾਵਾ ਦਾ ਕ੍ਰਾਈਮ ਜ਼ਿਆਦਾ ਹੁੰਦਾ, ਪਰ ਉਹ ਕਹਿੰਦੇ ਕਿ ਇੱਥੋਂ ਦੀ ਇਹ ਸ਼ਹਿਰ ਚੋਂ ਸਪੈਸੀਫਿਕਲੀ ਨਿਊਯਾਰਕ ਸਿਟੀ ਵਾਵਾ ਦੀਆਂ ਐਪਲੀਕੇਸ਼ਨਾਂ ਜਿਹੜੀਆਂ ਬੜੀਆਂ ਲੱਗ ਰਹੀਆਂ।
ਆ ਰਹੀਆਂ। ਹੂੰ ਹੂੰ
ਤੇ ਉਹਦੇ ਵਿੱਚ ਜਿਹੜਾ ਪੈਕੇਜਸ, ਮਤਲਬ ਜਿੰਨੀ ਗੱਲ ਸੁਣਨ ਨੂੰ ਆਉਂਦੀ ਆ, ਵਕੀਲਾਂ ਕਈਆਂ ਨੇ ਪੈਕੇਜਸ ਰੱਖੇ ਹੋਏ ਸੀਗੇ, ਠੀਕ ਆ, ਪੰਜਾਹ ਪੰਜਾਹ ਹਜ਼ਾਰ ਡਾਲਰ ਦੇ ਪੈਕੇਜ। ਨੋਨ ਜਿਹੜਾ ਫੈਕਟ ਸੀਗਾ ਕਿ ਅਸਾਈਲਮ ਦਾ ਕੇਸ ਆ, ਬੰਦਾ ਉਹਨੂੰ ਕਹਿੰਦਾ ਅਪੀਲ ਲਾ ਦੇ, ਉਹ ਕਹਿੰਦਾ ਨਹੀਂ ਮੈਂ ਵਾਵਾ ਲਾਣੀ ਆ।
ਹੂੰ ਹੂੰ ਹੂੰ
ਸਲਾਹ ਬੰਦਾ ਲੈਂਦਾ ਸੀ ਕਿ ਮੈਂ ਵਾਵਾ ਲਾ ਦੇਵਾਂ, ਬੰਦਾ ਉਹਨੂੰ ਪੁੱਛਿਆ ਕਿ ਤੇਰਾ ਵਿਆਹ ਹੋ ਗਿਆ? ਨਹੀਂ, ਵਿਆਹ ਹੋਇਆ ਨਹੀਂ, ਤੇ ਪਹਿਲਾਂ ਹੀ ਉਹਨੂੰ ਪਤਾ ਕਿ ਮੈਂ ਵਾਵਾ ਲਾਣੀ ਆ।
ਹੂੰ
ਸੋ ਆ ਜਿਹੜਾ ਸਿਸਟਮ ਜਿਹੜਾ ਸੀਗਾ ਵਾਵਾ ਦਾ ਚੱਲਦਾ ਰਿਹਾ ਸੀਗਾ, ਲੋਕੀ ਨਹੀਂ ਹਟ ਰਹੇ ਸੀ। ਇਹ ਨਹੀਂ ਕਿ ਲੋਕਾਂ ਨੂੰ ਪਤਾ ਨਹੀਂ ਸੀਗਾ, ਹੁਣ ਤੋਂ ਬਾਵਜੂਦ ਵੀ ਲੋਕੀ ਕਿ ਚੱਲ ਠੀਕ ਹੈ ਜੇ ਬਣਦੀ ਹੈ ਗੱਲ ਤਾਂ ਬਣਾ ਲਈਏ। ਹੁਣ ਕੀ ਸੀਗਾ ਕਿ ICE ਨੇ ਸਪੈਸ਼ਲੀ ਉਹਦੇ ਉੱਤੇ ਗਾਈਡੈਂਸ ਹੀ ਆਪਣੀ ਇਸ਼ੂ ਕਰ ਦਿੱਤੀ ਵਾਵਾ ਦੇ ਬਾਰੇ, you visa ਦੇ ਬਾਰੇ ਤੇ ਗਾਰਡੀਅਨਸ਼ਿਪ ਵਾਲੇ ਕੇਸਾਂ ਦੇ ਬਾਰੇ।
ਹੂੰ।
ਉਹ ਕੀ ਕਹਿੰਦੇ ਆ ਹੁਣ ਇਹ ਵਾਵਾ ਦੇ ਫਰਾਡ ਚੱਲਦੇ ਕਿਉਂ ਸੀਗੇ? ਇਹ ਸਿਰਫ ਤੇ ਸਿਰਫ ਇਸ ਕਰਕੇ ਚੱਲਦੇ ਸੀਗੇ ਕਿ ਇੱਕ ਵਿਕਟਿਮ ਨੂੰ ਪ੍ਰੋਟੈਕਸ਼ਨ ਹੁੰਦੀ ਕਿ ਤੁਸੀਂ ਜੇ ਵਿਕਟਿਮ ਕੁਝ ਕਹਿੰਦਾ ਵਾ, ਤੁਸੀਂ ਉਹਦੇ ਅਬਿਊਜ਼ਰ ਤੋਂ ਨਾ ਪੁੱਛੋ, ਤੁਸੀਂ ਯੂ ਐਸ ਸਿਟੀਜ਼ਨ ਵਾਲੇ ਨੂੰ ਨਾ ਪੁੱਛੋ, ਕਿਉਂਕਿ ਬੰਦੇ ਨੂੰ ਰਿਸਕ ਜਿਹੜਾ ਵੱਧ ਜਾਂਦਾ,
ਹੂੰ।
ਤੇ ਤੁਸੀਂ ਉਹਨਾਂ ਦੀ ਕੌਨਫੀਡੈਂਸ਼ੀਅਲ ਇਨਫੋਰਮੇਸ਼ਨ ਰੱਖੋ। ਤੇ ਸਾਰੇ ਕੇਸ ਇੱਕ ਦੂਜੇ ਤੋਂ ਅਲੱਗ ਹੁੰਦੇ ਸੀਗੇ।
ਹੂੰ ਹੂੰ ਹੂੰ
ਸੋ ਇਹਦੇ ਕਰਕੇ ਕੀ ਸੀਗਾ ਕਿ ਵਾਵਾ ਦਾ ਫਰਾਡ ਜਿਹੜਾ ਚੱਲਦਾ ਸੀਗਾ ਕਿ ਉਹਨਾਂ ਦੇ ਹੱਥ ਬੰਨੇ ਹੋਏ ਸੀਗੇ ਕਿ ਫਾਈਲਾਂ ਕੌਨਫੀਡੈਂਸ਼ੀਅਲ ਹੁੰਦੀਆਂ ਸੀਗੀਆਂ, ਉਹਦੇ ਵਿੱਚ ਜਾ ਕੇ ਜਿਹਦੇ ਖਿਲਾਫ ਬੰਦਾ ਆਰੋਪ ਲਾਉਂਦਾ ਸੀਗਾ ਉਹਨੂੰ ਪੁੱਛ ਨਹੀਂ ਸਕਦੇ ਕਿ ਯਾਰ ਇਹ ਇਹ ਇਦਾਂ ਕਹਿ ਰਿਹਾ ਕਿ ਤੂੰ ਧੱਕਾ ਕਰ ਰਿਹਾ ਜਾਂ ਕਰ ਰਹੀ ਹੈ ਇਹਨਾਂ, ਤੇ ਉਹ ਸਿਰਫ ਜਿਹੜਾ ਸੀਗਾ ਵਾਵਾ ਵਾਲੇ ਦੀ ਗੱਲ ਸੁਣ ਕੇ ਕੇਸ ਕਰ ਦਿੰਦੇ ਸੀਗੇ ਪਾਸ।
ਜੀ।
ਹੁਣ ਉਹਨਾਂ ਨੇ ਆਈਸ ਵਾਲਿਆਂ ਨੇ ਜਿਹੜੀਆਂ ਆਪਣੀ ਹਦਾਇਤਾਂ ਦੇ ਦਿੱਤੀਆਂ, ਚੰਗਾ ਖਾਸਾ ਲੰਬਾ ਚੌੜਾ ਜਿਹੜਾ ਮੈਮੋ ਆ, ਉਹਨਾਂ ਨੇ ਕਿਹਾ ਕਿ ਤੁਸੀਂ ਲਾਅ ਐਨਫੋਰਸਮੈਂਟ ਨਾਲ ਜਿਹੜਾ ਪ੍ਰੋਪਰ ਤਰੀਕੇ ਨਾਲ ਕੋਆਰਡੀਨੇਟ ਕਰਨਾ। ਆਈਸ ਵਾਲਿਆਂ ਨੂੰ ਕਿਹਾ ਕਿ ਆਈਸ ਵਾਲੇ ਕੀ ਹੁਣ ਕਿੱਥੋਂ ਆ ਜਾਂਦੇ?
ਓਕੇ।
ਦੇਖੋ, ਯੂ ਵੀਜ਼ੇ ਦੇ ਵਿੱਚ ਵਾਵਾ ਦੇ ਵਿੱਚ ਕੀ ਹੈਗਾ ਕਿ ਇਮੀਗ੍ਰੇਸ਼ਨ ਤੇ ਪੁਲਿਸ ਹੁੰਦੀ ਸੀਗੀ, ਠੀਕ ਹੈ, ਕਿ ਕਿਸੇ ਨੇ ਕੰਪਲੇਂਟ ਕੀਤੀ ਤੇ ਉਹ ਇਹਨਾਂ ਨੇ ਵਿੱਚ ਪਾਤੀ ਆਈਸ, ਜਿਹਨਾਂ ਦਾ ਕੰਮ ਹੈਗਾ ਚੱਕ ਕੇ ਵਾਪਸ ਭੇਜਣਾ।
ਹਾਂਜੀ।
ਉਹ ਕਹਿੰਦੇ ਜੇ ਬੰਦਾ ਕੱਚਾ ਨਾ, ਜਿੱਦਾਂ ਹੁਣ ਵਾਵਾ ਬੂਆ ਫਾਈਲ ਹੁੰਦੀ ਆ, ਤੁਸੀਂ ਰੁਕਣਾ ਨਹੀਂ ਹੈਗਾ ਉਹਦੇ ਉੱਤੇ, ਤੁਸੀਂ ਜਿਹੜਾ ਲਾਅ ਐਨਫੋਰਸਮੈਂਟ ਆ ਉਹਨੂੰ ਆਪਣੇ ਲੈਵਲ ਤੇ ਕੋਆਰਡੀਨੇਟ ਕਰਨਾ ਉਹਦੇ ਨਾਲ। ਤੁਸੀਂ ਵਿਟਨੈਸ ਨੂੰ ਪ੍ਰੋਟੈਕਸ਼ਨ ਵਗੈਰਾ ਪੂਰੀ ਦੇਣੀ ਆ, ਪਰ ਤੁਸੀਂ ਜਿਹੜੀ ਆਪਣੀ ਇਨਵੈਸਟੀਗੇਸ਼ਨ ਨਹੀਂ ਕੰਪਰੋਮਾਈਜ਼ ਕਰਨੀ,
ਹੂੰ।
ਠੀਕ ਹੈ। ਸੋ ਉਹਨਾਂ ਨੇ ਵਿੱਚ ਹੁਣ ਆਪਣਾ ਬੰਦਾ ਛੱਡਤਾ ਕਿ ਇਹਨੂੰ ਕਰੋ। ਜਿਹੜਾ ਹੁਣ ਯੂ ਐਸ ਸੀ ਆਈ ਸੀਗੀ, ਉਹ ਕਹਿ ਰਹੇ ਕਿ ਹੁਣ ਜਿਹੜੇ ਵੀ ਵਾਵਾ ਵਾਲੇ ਹੈਗੇ ਆ ਉਹ ਸਾਰਿਆਂ ਦੀਆਂ ਇੰਟਰਵਿਊਜ਼ ਹੋ ਗਈਆਂ ਕਿ ਪੁੱਛਾਂਗੇ ਕਿ ਕੀ ਆ ਭਾਈ, ਕਿੱਥੇ ਮਿਲੇ ਸੀਗੇ, ਕਿੰਨਾ ਵਿਆਹ ਕਰਾਇਆ ਸੀਗਾ, ਠੀਕ ਆ, ਹੋਮਲੈਸ ਨਾਲ ਵਿਆਹ ਕਰਾ ਲਿਆ, ਡਰੱਗ ਡੀਲਰ ਨਾਲ ਵਿਆਹ ਕਰਾ ਲਿਆ, ਆਪਣੇ ਤੋਂ ਪੰਜਾਹ ਸਾਲ ਵੱਡੀ ਕੁੜੀ ਨਾਲ ਵਿਆਹ ਕਰਾ ਲਿਆ, ਕੀ ਕੀ ਚੱਕਰ ਜਿਹੜਾ ਹੈਗਾ, ਠੀਕ ਆ, ਕਿ ਇੰਟਰਵਿਊ ਕਰੋ ਉਹਨਾਂ ਦੀ ਸਾਰੀ।
ਹੂੰ।
ਪਹਿਲਾਂ ਕੀ ਸੀਗਾ ਕਿ ਨੋ ਇੰਟਰਵਿਊ ਸੀਗੀ, ਨੋ ਕੁਐਸਚਨ ਆਸਕ ਸੀਗੇ ਕੇਸ, ਤਾਂ ਕਰਕੇ ਨਾ ਇੱਧਰਲੇ ਪਾਸੇ ਜਿਹੜਾ ਫਰਾਡ ਬਹੁਤ ਜ਼ਿਆਦਾ ਜਿਹੜਾ ਵੱਧ ਗਿਆ ਸੀਗਾ।
ਹੂੰ, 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 ਹੂੰ।
ਹੁਣ ਉਹਨਾਂ ਨੇ ਵਿੱਚ ਆਈਸ ਪਾਤੀ ਤੇ ਵਿੱਚ ਨਾਲੇ ਉਹਨਾਂ ਨੇ ਇੰਟਰਵਿਊ ਦੇ ਪ੍ਰੋਸੈਸ ਪਾਤੇ। ਉਹ ਕਹਿੰਦੇ ਕਿ ਇੱਕ ਕਦਮ ਹੋਰ ਵੱਧ ਗਏ, ਉਹ ਕਹਿੰਦੇ ਜਿਹੜੇ ਐਨਫੋਰਸਮੈਂਟ ਐਕਸ਼ਨ ਆ, ਕਿ ਬੰਦੇ ਨੂੰ ਚੱਕ ਕੇ ਡਿਪੋਰਟ ਨਹੀਂ ਕਰਨਾ, ਕਹਿੰਦੇ ਉਹ ਮੈਟਰ ਨਹੀਂ ਕਰਦਾ ਕਿ ਵਾਵਾ ਦਾ ਕੇਸ ਅਪਰੂਵ ਹੋ ਗਿਆ, ਭਾਵੇਂ ਅਪਰੂਵ ਵੀ ਹੋ ਗਿਆ ਤਾਂ ਵੀ ਜਿਹੜਾ ਸੀਗਾ ਤੁਸੀਂ ਸ਼ਨਾਖਤ ਜਿਹੜੀ ਆਪਣੀ ਕਰਨੀ ਆ, ਇਨਵੈਸਟੀਗੇਸ਼ਨ ਜਿਹੜੀ ਕਰਨੀ ਆ, ਤੇ ਅਪਰੂਵ ਕੇਸਾਂ ਨੂੰ ਵੀ ਤੁਸੀਂ ਜਿਹੜਾ ਹੈਗਾ ਦੁਬਾਰਾ ਰੀਓਪਨ ਜਿਹੜੇ ਕਰ ਸਕਦੇ ਆ। ਤੇ ਇਹਨਾਂ ਨੇ ਕਈ ਕੇਸਿਸ ਜਿਹੜੇ ਆ ਰੀਓਪਨ ਵੀ ਜਿਹੜੇ ਕੀਤੇ ਆ ਵਾਵਾ ਦੇ। ਤੇ ਇਹਦੇ ਵਿੱਚ ਹੁਣ ਕੀ ਸੀਗਾ ਕਿ ਪਹਿਲਾਂ ਉਹ ਕਹਿੰਦੇ ਸੀ ਆਈਸ ਵਾਲਿਆਂ ਨੂੰ ਕਿ ਤੁਸੀਂ ਆਇਡੈਂਟੀਫਾਈ ਕਰੋ ਕਿ ਕਿਹੜਾ ਬੰਦਾ ਵਿਕਟਿਮ ਆ ਜਾਂ ਨਹੀਂ ਵਿਕਟਿਮ ਆ, ਤੇ ਫਿਰ ਤੁਸੀਂ ਦੇਖੋ ਕਿ ਉਹਨੂੰ ਛੱਡਣਾ ਕਿ ਜੇਲ੍ਹ 'ਚ ਰੱਖਣਾ। ਟਰੰਪ ਸਰਕਾਰ ਕਹਿੰਦੀ ਕਿ ਤੁਹਾਡੀ ਕੋਈ ਰਿਕੁਆਇਰਮੈਂਟ ਹੀ ਨਹੀਂ ਹੈਗੀ ਕਿ ਤੁਸੀਂ ਉਹਨੂੰ ਵਿਕਟਮ ਆਇਡੈਂਟੀਫਾਈ ਕਰਨਾ, ਤੁਸੀਂ ਬਸ ਇਹ ਦੇਖਣਾ ਕਿ ਇਹ ਬੰਦਾ ਚੱਕ ਕੇ ਜਹਾਜ਼ ਚਾੜਿਆ ਜਾ ਸਕਦਾ ਕਿ ਨਹੀਂ ਚਾੜਿਆ ਜਾ ਸਕਦਾ, ਤੁਸੀਂ ਹੋਰ ਕਿਸੇ ਕੈਲਕੂਲੇਸ਼ਨ ਦੇ ਵਿੱਚ ਪੈਣਾ ਹੀ ਨਹੀਂ ਹੈਗਾ।
ਤੁਹਾਡੀ ਭਲੀ ਹੋ। ਪੈਣਾ ਹੀ ਨਹੀਂ। ਹੂੰ, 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 ਹੂੰ।
ਚੌਥੀ ਚੀਜ਼ ਜਿਹੜੀ ਉਹਨਾਂ ਦੀ ਸੀਗੀ ਕਿ ਪਹਿਲਾਂ ਬੰਦਾ ਐਕਸਪੀਡਾਈਟ, ਕਿ ਮੇਰਾ ਛੇਤੀ ਕੇਸ ਦਾ ਫੈਸਲਾ ਕਰੋ, ਉਹ ਰਿਕੁਐਸਟ ਕਰ ਲੈਂਦਾ ਸੀਗਾ।
ਹੂੰ, ਹੂੰ, ਹੂੰ।
ਕਹਿੰਦੇ ਕਿ ਤੁਸੀਂ ਆਈਸ ਦੇ ਕੋਲ ਕੋਈ ਇਦਾਂ ਦੀ ਆਪਾਂ ਅਥਾਰਟੀ ਨਹੀਂ ਦੇਣੀ ਕਿ ਤੁਸੀਂ ਛੇਤੀ ਮੇਰਾ ਕੇਸ ਜਿਹੜਾ ਕਰ ਦਿਓ, ਉਹਦੇ ਬੇਸ ਤੇ ਮੈਨੂੰ ਵਰਕ ਪਰਮਿਟ ਮਿਲ ਜੇ, ਛੱਡ ਦਿਓ ਜਾਂ ਪੇਰੋਲ ਆ। ਇਦਾਂ ਦੀ ਕੋਈ ਵੀ ਰੂਟੀਨ ਜਿਹੜੀਆਂ ਰਿਕੁਐਸਟ ਆ ਈਮੇਲ ਰਾਹੀਂ, ਫੋਨ ਰਾਹੀਂ ਐਂਟਰਟੇਨ ਨਹੀਂ ਕਰਨੀਆਂ।
ਤੇ ਇਹ ਚੀਜ਼ ਇਹਨਾਂ ਨੇ ਜਿਹੜੀ ਚਾਰ ਚੀਜ਼ਾਂ ਜਿਹੜੀਆਂ ਕਹੀਆਂ, ਉਹ ਕਹਿੰਦੇ ਕਿ ਇੱਥੇ ਜਾ ਕੇ ਆਪਣਾ ਆਪਣਾ ਜਿਹੜਾ ਲਾਅ ਆ ਉਹ ਡਿਵੈਲਪ ਕਰੋ, ਪ੍ਰੋਸੀਜਰ ਜਿਹੜੇ ਡਿਵੈਲਪ ਕਰੋ। ਤੇ ਉਹਨਾਂ ਨੇ ਕਿਹਾ ਕਿ ਸਾਨੂੰ ਰਿਪੋਰਟ ਬੈਕ ਕਰੋ ਕਿ ਕਿੱਦਾਂ ਇਹ ਕੀ ਹੋ ਰਿਹਾ। ਤੇ ਸਾਨੂੰ ਬੇਸਿਕਲੀ ਇਹਨਾਂ ਨੇ ਕੀ ਕੀਤਾ ਕਿ ਟਰੰਪ ਸਰਕਾਰ ਨੇ ਰਿਪੋਰਟਿੰਗ ਤੇ ਅਕਾਊਂਟੇਬਿਲਟੀ, ਕਿਹੜੇ ਮੁਲਾਜ਼ਮ ਕੀ ਕੀ ਕਰ ਰਹੇ ਆ, ਉਹਨਾਂ ਨੂੰ ਕੀ ਕੀ ਦਿੱਕਤਾਂ ਆ ਰਹੀਆਂ ਗਰਾਊਂਡ ਦੇ ਉੱਤੇ ਤੇ ਉਹਨੂੰ ਕਿੱਦਾਂ ਜਿਹੜਾ ਸੋਲਵ ਕੀਤਾ ਜਾਵੇ। ਤੇ ਜਿਹੜਾ ਫਰਾਡ ਆ, ਉਹ ਕਹਿੰਦੇ ਬੇਸਿਕਲੀ ਕੋਈ ਵੀ ਇਦਾਂ ਦਾ ਪ੍ਰੋਗਰਾਮ, ਹੁਣ ਹੁਣ ਵਾਵਾ ਦੇ ਵਿੱਚ ਬਸ ਇਹ ਚੱਕਰ ਪੈ ਰਿਹਾ ਸੀਗਾ ਕਿ ਵਾਵਾ ਦੇ ਵਿੱਚ ਉਹ ਕਿਉਂਕਿ ਦੇਖਦੇ ਨਹੀਂ ਸੀਗੇ, ਆਇਡੈਂਟੀਟੀ ਜਿਹੜੀ ਸੀਗੀ ਬੰਦੇ ਦੀ ਕੰਸੀਲ ਕੀਤੀ ਹੁੰਦੀ ਸੀਗੀ, ਤਾਂ ਕਰਕੇ ਲੋਕੀ ਬਚ ਜਾਂਦੇ ਸੀਗੇ। ਇਹਨਾਂ ਨੇ ਕਿਹਾ ਕਿ ਉਹ ਚੀਜ਼ਾਂ ਵੀ ਇਗਨੋਰ ਕਰੋ, ਹਰੇਕ ਚੀਜ਼ ਜਿਹੜੀ ਆ ਫੁੱਲੀ ਇਨਵੈਸਟੀਗੇਟ ਕਰੋ।
ਠੀਕ ਹੈ। ਸੋ ਸੋ ਬੇਸਿਕਲੀ ਵਾਵਾ ਤੇ you visa ਜਿਹੜਾ ਵਿਕਟਮ ਬੇਸਡ ਬੈਨੀਫਿਟ ਵਾਲੇ ਪ੍ਰੋਗਰਾਮ ਸੀਗੇ, ਇਹ ਦੋ ਹੀ ਮੋਸਟਲੀ ਆ, ਇਹਨਾਂ ਦੀ ਹੁਣ ਹੋਰ ਜ਼ਿਆਦਾ ਜਾਂਚ ਦੀ ਜਿਹੜੀ ਉਹਨਾਂ ਨੇ ਗੱਲ ਕਹਿਤੀ ਆ। ਆਈਸ ਜਿਹੜੀ ਉਹ ਵਿਚਾਲੇ ਜਿਹੜੀ ਬਰਫ਼ ਬਰਫ਼ ਚਲਾਤੇ ਬੇਸਿਕਲੀ ਆਈਸ ਦੇ ਜ਼ਰੀਏ।
ਲਾਤੇ ਲਾਤੇ ਪੂਰੇ ਨਿਊਯਾਰਕ ਦੇ ਵਿੱਚ ਕਈ ਲੱਗਣੇ ਆ ਆਪਣੇ ਜਿਹੜੇ ਮਤਲਬ ਤੁਸੀਂ ਕਹਿ ਲਓ ਕਿ ਬਹੁਤ ਜ਼ਿਆਦਾ ਕਾਮਨ ਨੌਲੇਜ ਆ ਆਪਣੀ ਕਮਿਊਨਿਟੀ ਨੂੰ ਵੀ ਜਿਹੜਾ ਸਾਰਾ ਪਤਾ ਵਾ ਕਿ ਕੀ ਆ ਕਿੱਦਾਂ ਵਾ। ਇੰਨੀ ਕਾਮਨ ਨੌਲੇਜ ਜਿਹੜੀ ਹੈਗੀ ਆ ਕਿ ਸ਼ਰੇਆਮ ਹੀ ਜਿਹੜਾ ਸਿਸਟਮ ਚੱਲਿਆ ਹੋਇਆ ਹੈਗਾ ਫਰਾਡ ਦਾ।
ਮ- ਮੈਨੂੰ ਯਾਦ ਆ ਅਟਰਨੀ terkiana ਜੀ, ਜਦੋਂ ਆਪਾਂ ਹੁਣ ਕਈ ਵਾਰੀ ਜਦੋਂ ਆਪਾਂ ਕਾਲਜ ਲੈਂਦੇ ਹਾਂ, ਕਈ ਵਾਰੀ ਇਹ ਪੁੱਛਣ ਲੱਗ ਜਾਂਦੇ ਸੀ, ਅੱਛਾ ਜੇ ਮੈਂ ਰਹਿਣਾ ਹੋਇਆ ਤਾਂ ਮੈਂ ਵਾਵਾ ਦਾ ਲਾ ਸਕਦਾ? ਸੋ ਇਹ ਫਿਰ ਕਾਮਨ ਨੌਲੇਜ ਚੋਂ ਨਿਕਲੀ ਹੋਈ ਗੱਲ ਆ ਵੀ ਉਹ ਬੰਦਾ ਪਹਿਲਾਂ ਹੀ ਇਹ ਫਰਾਡ ਵਾਲੇ ਪਾਸੇ ਨੂੰ ਤੁਰਿਆ ਹੋਇਆ ਹੈ ਵੀ ਤੈਨੂੰ ਕੀ ਪਤਾ ਵਿਆਹ ਹੋ ਕੇ ਕੁੱਟਮਾਰ ਹੋਣੀ ਤੂੰ ਕਰਨੀ ਕਿ ਉਹਨੇ ਕਰਨੀ, ਹੋਣਾ ਵੀ ਆ ਕਿ ਨਹੀਂ ਹੋਣਾ, ਇਹ ਇਹ ਕਿੱਦਾਂ ਵੀ ਪਹਿਲਾਂ ਹੀ ਵਾਵਾ ਦਾ ਕੇਸ ਜਿਹੜਾ ਉਹ ਤੁਸੀਂ ਰੈਡੀ ਰੱਖਿਆ ਆ।
ਜੀ ਜੀ
ਆ ਥੋੜੇ ਥੋੜੇ ਮਹੀਨੇ ਪਹਿਲਾਂ ਦੀ ਗੱਲ ਆ, ਦੋ ਤਿੰਨ ਬੰਦੇ ਇਹਨਾਂ ਨੇ ਫੜੇ ਸੀਗੇ ਜਿਹੜੇ ਕੁੱਟਮਾਰ ਕਿਸੇ ਤੋਂ ਕਰਵਾਉਂਦੇ ਸੀ ਪੈਸੇ ਦੇ ਕੇ ਤੇ you visa ਜਿਹੜਾ ਉਹ ਲਗਵਾਉਂਦੇ ਸੀਗੇ ਵੀ ਉਹ ਯੂ ਵੀਜ਼ੇ ਵਾਲਾ ਜਿਹੜਾ ਉਹ ਬਣ ਜਾਵੇ।
ਜੀ
ਉਹ ਵੀ ਬੰਦੇ ਇਹਨਾਂ ਨੇ ਰੀਸੈਂਟਲੀ ਜਿਹੜੇ ਕੁਛ ਕੁ ਫੜੇ ਸੀਗੇ। ਸੋ ਜੇ ਉਹ ਬਾਈਡਨ ਦੇ ਕਾਰਜਕਾਲ 'ਚ ਫੜ ਹੋ ਗਏ ਸੀ ਤੇ ਹੁਣ ਤਾਂ ਫਿਰ ਜ਼ਿਆਦਾ ਫੜ ਹੋਣਗੇ ਭਾਈ। ਇਹ ਇਹ ਜਿਹੜੀ ਚੀਜ਼ ਸਿਚੁਏਸ਼ਨ ਜਿਹੜੀ ਉਹ ਅ, ਚੱਲ ਰਹੀ ਹੈਗੀ ਆ।
ਜੀ
ਮੈਨੂੰ ਪਤਾ ਹੈ ਵੀ ਬਹੁਤ ਸਾਰੀਆਂ ਕੁਐਰੀਜ਼ ਆ, ਕੁਐਸਚਨਸ ਆ ਵਿੱਚ ਵਿੱਚ ਆ, ਸੋ ਟਰਾਈ ਕਰਾਂਗੇ ਜੇ ਸਮਾਂ ਬਚਿਆ ਤਾਂ ਕਾਲਸ ਵੀ ਜਿਹੜੀਆਂ ਉਹ ਆਪਾਂ ਡੈਫੀਨਿਟਲੀ ਲੈਣ ਦੀ ਕੋਸ਼ਿਸ਼ ਕਰਾਂਗੇ। ਅ, ਪਰ ਅਜੇ ਇੱਕ ਦੋ ਮੈਨੂੰ ਲੱਗਦਾ ਚੀਜ਼ਾਂ ਹੋਰ ਆਪਣੀਆਂ ਰਹਿ ਗਈਆਂ, ਜੇ ਉਹ ਵੀ ਆਪਾਂ ਡਿਸਕਸ ਕਰ ਲਈਏ ਤਾਂ ਫਿਰ ਅੱਗੇ ਜਿਹੜਾ
ਅੱਜ ਮੈਂ ਮੈਂ ਕਹਿੰਦਾ ਅੱਜ ਆਪਾਂ ਕਾਲ ਛੱਡ ਹੀ ਦਈਏ ਪ੍ਰੋਗਰਾਮ ਇਹ, ਕਿਉਂਕਿ ਟੌਪਿਕ ਕਿਉਂਕਿ ਇਹ ਕਮਲੇਟ ਹੋ ਜਾਣੇ ਅੱਗੇ ਤੋਂ ਅੱਗੇ, ਮਤਲਬ ਕਿ ਲਾਅ ਚੇਂਜਸ ਹੀ ਇੰਨੀਆਂ ਕੁ ਪੁਸ਼ ਹੋਣੀਆਂ।
ਇੰਪੋਰਟੈਂਟ ਆ। ਠੀਕ ਹੈ,
ਮੈਂ ਕਿਹਾ ਉਹੀ ਹੈ ਕਿ ਜਦੋਂ ਟਰੰਪ ਆਂਦਾ ਉਹ ਉਹ ਬਿਜ਼ੀ ਰੱਖਦਾ ਸਾਰਿਆਂ ਨੂੰ।
ਬਿਜ਼ੀ ਰੱਖਦਾ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਚਾਰ ਸਾਲ ਸਾਰਿਆਂ ਦੇ ਬਿਜ਼ੀ ਹੋਈ ਰਹਿਣੇ ਆ, ਅ, ਅ, ਇਹ- ਇਹਦੇ ਵਿੱਚ ਕੋਈ ਜਿਹੜੀਆਂ ਦੋ ਰਾਵਾਂ ਨਹੀਂ।
ਜੀ।